ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਆਪਾਂ ਇਹ ਬਾਰਡਰ ਕੱਲ੍ਹ ਸਿੱਖਿਆ ਸੀ। ਕੱਲ੍ਹ ਮੈਂ ਤੁਹਾਨੂੰ ਇਹ ਵਾਲਾ ਬਾਰਡਰ ਬਣਾਉਣਾ ਦੱਸਿਆ ਸੀ, ਜਿਹਨੂੰ ਤੁਸੀਂ ਐਜ਼ ਅ ਬਾਰਡਰ ਜਾਂ ਐਜ਼ ਅ ਪੈਟਰਨ ਯੂਜ਼ ਕਰ ਸਕਦੇ ਹੋ। ਅੱਜ ਅਸੀਂ ਪਿੰਕ ਕਲਰ 'ਚ ਇਸੇ ਬਾਰਡਰ ਦੇ ਉੱਪਰ ਮੈਂ ਤੁਹਾਨੂੰ ਇੱਕ ਪੈਟਰਨ ਬਣਾ ਕੇ ਦੱਸਣ ਲੱਗੀ ਹਾਂ, ਤਾਂ ਕਿ ਅਗਰ ਤੁਸੀਂ ਇਹਨੂੰ ਐਜ਼ ਅ ਬਾਰਡਰ ਯੂਜ਼ ਕਰੋ ਤਾਂ ਕਿੱਦਾਂ ਦਾ ਲੱਗੂਗਾ ਤੇ ਪੈਟਰਨ ਆਪਾਂ ਕਿੱਦਾਂ ਬਣਾਵਾਂਗੇ। ਬਾਰਡਰ ਇਹ ਹੈ ਤੇ ਪੈਟਰਨ ਉੱਪਰ ਅੱਜ ਅਸੀਂ ਜਿਹੜਾ ਬਣਾਇਆ ਉਹ ਇਹ ਵਾਲਾ ਦੇਖੋ। ਦੇਖੋ ਇਹ ਵਾਲਾ ਪੈਟਰਨ ਕਿੰਨਾ ਵਧੀਆ ਆਉਂਦਾ ਤੇ ਕਿੰਨਾ ਹੀ ਉਹ ਹੈ। ਆਹ ਦੇਖੋ, ਤੁਸੀਂ ਇਹਨੂੰ ਪਾ ਸਕਦੇ ਹੋ, ਸਕੀਵੀ 'ਚ ਪਾ ਸਕਦੇ ਹੋ ਤਾਂ ਆਪਣੀ ਲੇਡੀਜ਼ ਕਾਰਡੀਗਨ 'ਚ ਪਾਉਂਗੇ ਤਾਂ ਬੜਾ ਹੀ ਪਿਆਰਾ ਤੁਹਾਡਾ ਪ੍ਰੋਜੈਕਟ ਬਣ ਕੇ ਆਊਗਾ ਤੇ ਬਣਾਉਣਾ ਵੀ ਬਹੁਤ ਹੀ ਸੌਖਾ। ਤਾਂ ਫਿਰ ਸ਼ੁਰੂ ਕਰਦੇ ਹਾਂ ਇਹ ਵਾਲਾ ਅਸੀਂ ਅੱਜ ਵਾਲਾ ਇਹ ਡਿਜ਼ਾਈਨ ਬਣਾਉਣਾ। ਇਹਦੇ ਲਈ ਸਾਨੂੰ ਕੁੰਡੇ ਚਾਹੀਦੇ ਪੰਜ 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 ਪੰਜ, ਪੰਜ ਦੇ ਮਲਟੀਪਲ ਕੁੰਡੇ ਤੇ ਇੱਕ ਕੁੰਡਾ ਇੱਧਰ ਤੇ ਇੱਕ ਕੁੰਡਾ ਇੱਧਰ ਐਕਸਟਰਾ ਰੱਖਿਆ ਹੋਇਆ। ਬਸ ਪੰਜ ਦੇ ਮਲਟੀਪਲ ਕੁੰਡੇ ਪਾ ਲੈਣੇ, ਦੋ ਕੁੰਡੇ ਐਕਸਟਰਾ ਪਾ ਲੈਣੇ ਤੇ ਇਹ ਜਿਹੜਾ ਡਿਜ਼ਾਈਨ ਸਾਡਾ ਸ਼ੁਰੂ ਹੋਊਗਾ ਪੁੱਠੀ ਰੋ ਤੋਂ ਸ਼ੁਰੂ ਹੋਊਗਾ। ਠੀਕ ਹੈ ਜੀ, ਪੰਜ ਦੇ ਮਲਟੀਪਲ ਕੁੰਡੇ ਪਾ ਲੈਣੇ ਆ, ਦੋ ਕੁੰਡੇ ਐਕਸਟਰਾ ਪਾ ਲੈਣੇ ਆ। ਡਿਜ਼ਾਈਨ ਸ਼ੁਰੂ ਹੋਊਗਾ ਪੁੱਠੀ ਰੋ ਤੋਂ ਸ਼ੁਰੂ ਹੋਊਗਾ ਤੇ ਇਹ ਡਿਜ਼ਾਈਨ ਸਿਰਫ ਸਾਡਾ ਦੋ ਰੋ ਚ ਬਣ ਕੇ ਕੰਪਲੀਟ ਹੋ ਜਾਣਾ। ਸਿਰਫ ਦੋ ਰੋ ਦਾ ਹੀ ਇਹ ਡਿਜ਼ਾਈਨ ਹੈ। ਬੇਸਿਕਲੀ ਦੋ ਰੋ ਹੀ ਇਸ 'ਚ ਡਿਜ਼ਾਈਨ ਦੀਆਂ ਸਾਡੀਆਂ ਪੈਣਗੀਆਂ। ਫਿਰ ਦੇਖੋ ਪੁੱਠੀ ਰੋ ਜਿੱਥੋਂ ਅਸੀਂ ਡਿਜ਼ਾਈਨ ਨੂੰ ਸ਼ੁਰੂ ਕਰ ਲਿਆ, ਪੈਟਰਨ ਦੀ ਫਸਟ ਰੋ, ਪੁੱਠੀ ਰੋ, ਸਾਰੇ ਹੀ ਅਸੀਂ ਕੁੰਡੇ ਆ ਦੇਖੋ ਦੋ ਵਾਰੀ ਬਲ ਪਾ ਕੇ ਬਣਾ ਲੈਣੇ ਹੈ। ਪੁੱਠਾ ਕੁੰਡਾ ਬਲ ਪਾ ਕੇ ਬਣਾ ਲਿਆ, ਇਹ ਕੁੰਡਾ ਪੁੱਠਾ ਬਲ ਪਾ ਕੇ ਬਣਾ ਲਿਆ। ਪੁੱਠੀ ਸਿਲਾਈ ਹੈ ਤਾਂ ਪੁੱਠੀ ਸਾਈਡ ਤੋਂ ਅਸੀਂ ਪੁੱਠਾ ਕੁੰਡਾ ਬਲ ਪਾ ਕੇ ਬਣਾ ਰਹੇ ਹਾਂ। ਦੇਖੋ ਅਸੀਂ ਰੋਂਗ ਸਾਈਡ ਤੋਂ ਦੇਖੋ ਪੈਟਰਨ ਸ਼ੁਰੂ ਕੀਤਾ ਰੋਂਗ ਸਾਈਡ ਤੋਂ ਤੇ ਸਾਰੇ ਹੀ ਕੁੰਡੇ ਅਸੀਂ ਬਲ ਪਾ ਕੇ ਬੁਣ ਲੈਣੇ ਆ। ਦੇਖੋ ਇੱਦਾਂ ਬਲ ਪਾਇਆ, ਕੁੰਡੇ ਨੂੰ ਬੁਣ ਲਿਆ, ਬਲ ਪਾਇਆ, ਕੁੰਡੇ ਨੂੰ ਬੁਣ ਲਿਆ। ਦੋ ਬਲ ਪਾ ਕੇ ਬੁਣ ਰਹੇ ਹਾਂ ਅਸੀਂ। ਆ ਦੇਖੋ ਇੱਕ ਦੋ, ਇੱਦਾਂ ਹੀ ਅਸੀਂ ਇੱਕ ਦੋ ਪੁੱਠਾ ਕੁੰਡਾ, ਇੱਕ ਦੋ ਪੁੱਠਾ, ਇੱਕ ਦੋ ਬਲ ਪਾਏ ਪੁੱਠਾ, ਇੱਕ ਦੋ ਬਲ ਪਾਏ ਪੁੱਠਾ, ਇੱਕ ਦੋ ਬਲ ਪਾਏ ਪੁੱਠਾ। ਇੱਦਾਂ ਹੀ ਸਾਰੇ ਦੀ ਸਾਰੀ ਰੋ ਅਸੀਂ ਬਲ ਪਾ ਕੇ ਬੁਣ ਲੈਣੀ। ਬਲ ਦੋ ਬਲ ਪਾ ਰਹੇ ਆ, ਇੱਕ ਦੋ, ਤੇ ਰੋ ਪੁੱਠੀ ਹੈ ਤੇ ਇਸ ਕਰਕੇ ਇਹਨੂੰ ਪੁੱਠੀ ਹੀ ਬਣਾ ਰਹੇ ਹਾਂ। ਪੁੱਠੀ ਰੋ ਪੁੱਠੀ ਪਊਗੀ, ਸਿੱਧੀ ਰੋ ਸਿੱਧੀ ਪਊਗੀ। ਇੱਕ ਦੋ, ਇੱਕ ਦੋ, ਪੈਟਰਨ ਦੀ ਫਸਟ ਰੋ ਹੈ ਸਾਡੀ। ਇੱਕ ਦੋ, ਇੱਕ ਦੋ ਬਲ ਪਾ ਕੇ ਜਿਹੜੇ ਕਿ ਪੂਰੀ ਕਰ ਲੈਣੀ ਹੈ। ਬੇਸਿਕਲੀ ਤੁਹਾਨੂੰ ਦੱਸਿਆ ਵੀ ਦੋ ਰੋ 'ਚ ਇਹ ਪੈਟਰਨ ਪੈ ਜਾਣਾ ਤੇ ਤੀਸਰੀ ਤੇ ਫੋਰਥ ਰੋ ਸਾਡੀ ਪਏਗੀ ਪਲੇਨ ਹੀ ਤੇ ਸਾਡਾ ਚਾਰ ਰੋ 'ਚ ਇਹ ਵਾਲਾ ਪੈਟਰਨ ਬਣ ਕੇ ਕੰਪਲੀਟ ਹੋ ਜਾਣਾ। ਆ ਦੇਖੋ ਬਲ ਪਾ ਕੇ ਅਸੀਂ ਪਹਿਲੀ ਰੋ ਕੰਪਲੀਟ ਕਰ ਲਈ, ਕੁਛ ਵੀ ਨਹੀਂ ਕੀਤਾ, ਪੂਰੀ ਦੀ ਪੂਰੀ ਰੋ ਅਸੀਂ ਬਲ ਪਾ ਕੇ ਕੰਪਲੀਟ ਕਰ ਲਈ, ਹੋਰ ਅਸੀਂ ਇਸ 'ਚ ਕੁਛ ਵੀ ਨਹੀਂ ਕੀਤਾ ਹੈਗਾ। ਤੇ ਇਸ ਤੋਂ ਬਾਅਦ ਅਸੀਂ ਆ ਜਾਂਦੇ ਆਪਣੇ ਪੈਟਰਨ ਦੀ ਸੈਕੰਡ ਰੋ, ਪੁੱਠੀ ਰੋ ਦੇ ਵਿੱਚ। ਸੌਰੀ, ਪੁੱਠੀ ਰੋ ਤਾਂ ਅਸੀਂ ਪਾ ਲਈ, ਹੁਣ ਪੈਟਰਨ ਦੀ ਸੈਕੰਡ ਰੋ ਸਿੱਧੀ ਰੋ, ਕਿਉਂਕਿ ਅਸੀਂ ਜਿਹੜਾ ਪੈਟਰਨ ਸ਼ੁਰੂ ਕੀਤਾ ਪੁੱਠੀ ਰੋ ਤੋਂ ਸ਼ੁਰੂ ਕੀਤਾ। ਜਿਹੜੇ ਪੰਜ ਕੁੰਡਿਆਂ ਤੇ ਪੈਟਰਨ ਪੈਣਾ ਉਹੀ ਬਸ ਪੰਜ ਕੁੰਡਿਆਂ ਤੇ ਅਸੀਂ ਪੈਟਰਨ ਪਾਈ ਪਾਉਂਦੇ ਜਾਣਾ ਹਮੇਸ਼ਾ ਹੀ। ਆ ਦੇਖੋ ਅਸੀਂ ਦੋ ਕੁੰਡੇ ਐਕਸਟਰਾ ਬੁਣੇ ਸੀ ਤੇ ਪਹਿਲੇ ਕੁੰਡੇ ਨੂੰ ਅਸੀਂ ਆ ਦੇਖੋ ਸਿੱਧਾ ਬੁਣ ਲਵਾਂਗੇ ਇੱਦਾਂ ਹੀ। ਠੀਕ ਹੈ, ਅਗਲੇ ਪੰਜ ਕੁੰਡੇ ਦਾ ਬਲ ਖੋਲਾਂਗੇ, ਇੱਕ ਦੋ ਤਿੰਨ ਚਾਰ ਪੰਜ, ਪੰਜ ਕੁੰਡੇ ਦਾ ਬਲ ਖੋਲ੍ਹਿਆ, ਇਹਨੂੰ ਇੱਦਾਂ ਹੀ ਸਿਲਾਈ 'ਚ ਪਾਇਆ, ਪਾ ਕੇ ਇਹਨਾਂ ਨੂੰ ਪੰਜ ਵਾਰੀ ਬੁਣ ਲੈਣਾ, ਇੱਕ ਦੂਜੀ ਵਾਰ ਬਲ ਪਾਇਆ, ਤੀਜਾ, ਚੌਥੀ ਵਾਰ ਫਿਰ ਅਸੀਂ ਬਲ ਪਾਵਾਂਗੇ ਤੇ ਪੰਜਵਾਂ ਅਸੀਂ ਫਿਰ ਇੱਥੋਂ ਇਹਨੂੰ ਕੁੰਡੇ ਨੂੰ ਬੁਣ ਲਾਂਗੇ। ਆ ਦੇਖੋ, ਇੱਕ ਚੋਂ ਅਸੀਂ ਪੰਜ ਕੁੰਡੇ ਬਣਾ ਲਏ। ਇੱਕ ਵਾਰੀ ਫਿਰ ਦੇਖੋ, ਪੰਜਾਂ ਦਾ ਬਲ ਖੋਲ੍ਹਿਆ, ਇੱਕ, ਦੋ, ਤਿੰਨ, ਚਾਰ, ਪੰਜ। ਪੰਜਾਂ ਦਾ ਬਲ ਖੋਲ੍ਹਣ ਤੋਂ ਬਾਅਦ ਅਸੀਂ ਪੰਜਾਂ ਨੂੰ ਹੀ ਇੱਦਾਂ ਸਿਲਾਈ 'ਚ ਪਾਇਆ। ਪਹਿਲਾਂ ਇੱਕ ਵਾਰੀ ਬੁਣ ਲਿਆ, ਦੂਜਾ ਬਲ ਪਾ ਲਿਆ, ਦੋ, ਤੀਜੀ ਵਾਰ ਫਿਰ ਪੰਜਾਂ ਚੋਂ ਕੱਢ ਕੇ ਬੁਣ ਲਿਆ, ਚੌਥਾ ਫਿਰ ਬਲ ਪਾ ਲਿਆ ਤੇ ਪੰਜਵੀਂ ਵਾਰ ਫਿਰ ਪੰਜਾਂ ਚੋਂ ਹੀ ਕੱਢ ਕੇ ਇੱਦਾਂ ਹੀ ਬੁਣ ਲਿਆ। ਪੰਜਾਂ ਚੋਂ ਅਸੀਂ ਪੰਜ ਕੁੰਡੇ ਬਣਾ ਲਏ। ਆ ਦੇਖੋ, ਦੇਖੋ ਪੰਜਾਂ ਦੇ ਅਸੀਂ ਪਹਿਲਾਂ ਪੰਜਾਂ ਦਾ ਬਲ ਖੋਲ੍ਹ ਲੈਣਾ, ਇੱਕ, ਦੋ, ਤਿੰਨ, ਚਾਰ, ਪੰਜ। ਬਲ ਖੋਲ੍ਹਣ ਤੋਂ ਬਾਅਦ ਦੇਖੋ ਪੰਜਾਂ ਨੂੰ ਅਸੀਂ ਇੱਦਾਂ ਸਿਲਾਈ 'ਚ ਪਾਉਣਾ। ਪਾ ਲਿਆ। ਪਹਿਲਾਂ ਇੱਕ ਵਾਰੀ ਪੰਜਾਂ ਕੁੰਡਿਆਂ 'ਚੋਂ ਇੱਕ ਵਾਰੀ ਕੱਢ ਲਿਆ ਧਾਗਾ, ਦੇਖੋ ਪੰਜਾਂ ਕੁੰਡਿਆਂ 'ਚੋਂ ਇੱਕ ਵਾਰੀ ਬੁਣ ਲਿਆ। ਦੇਖੋ ਇੱਕ ਆ ਗਿਆ, ਦੂਜੀ ਵਾਰੀ ਅਸੀਂ ਬਲ ਪਾ ਲਿਆ, ਦੋ, ਤੀਜੀ ਵਾਰ ਫਿਰ ਇਹਨਾਂ ਪੰਜਾਂ ਕੁੰਡਿਆਂ ਤੋਂ ਉੱਦਾਂ ਹੀ ਸਿਲਾਈ ਪਾ ਕੇ ਤੀਜਾ, ਚੌਥੀ ਵਾਰ ਫਿਰ ਬਲ ਪਾ ਲਿਆ ਤੇ ਪੰਜਵੀਂ ਵਾਰ ਫਿਰ ਦੇਖੋ ਉੱਥੋਂ ਹੀ ਸਿਲਾਈ ਪਾ ਕੇ ਪੰਜਵਾਂ ਕੁੰਡਾ। ਅਸੀਂ ਇੱਦਾਂ ਹੀ ਇੱਕ ਚੋਂ ਪੰਜ ਕੁੰਡੇ ਬਣਾ ਲਏ, ਇੱਕ, ਦੋ, ਤਿੰਨ, ਚਾਰ, ਪੰਜਾਂ ਦਾ ਬਲ ਖੋਲ੍ਹ ਕੇ ਪੰਜਾਂ ਚੋਂ ਪੰਜ ਕੁੰਡੇ ਬਣਾ ਲੈਣੇ, ਇੱਕ ਬਲ, ਤੀਜਾ ਕੁੰਡਾ, ਚੌਥਾ ਬਲ ਤੇ ਪੰਜਵਾਂ ਕੁੰਡਾ। ਪੰਜਾਂ ਚੋਂ ਪੰਜ ਕੁੰਡੇ ਬਣਾਏ ਜਾਣੇ। ਇੱਦਾਂ ਹੀ ਅਸੀਂ ਇਹ ਵਾਲੀ ਪੈਟਰਨ ਦੀ ਸੈਕਿੰਡ ਰੋ ਕੰਪਲੀਟ ਕਰ ਲੈਣੀ ਹੈ। ਇੱਕ, ਦੋ, ਤਿੰਨ, ਚਾਰ, ਪੰਜ। ਆ ਦੇਖੋ ਪੰਜਾਂ ਚੋਂ ਇੱਕ, ਦੋ, ਤਿੰਨ, ਚਾਰ ਤੇ ਪੰਜ। ਠੀਕ ਹੈ, ਪੈਟਰਨ ਦੀ ਪੂਰੀ ਦੀ ਪੂਰੀ ਸੈਕਿੰਡ ਰੋ ਅਸੀਂ ਇੱਦਾਂ ਹੀ ਕੰਪਲੀਟ ਕਰਦੇ ਆ ਜਾਣੇ ਤੇ ਲਾਸਟ 'ਚ ਜਿਹੜਾ ਸਾਡਾ ਕੁੰਡਾ ਬਚੂਗਾ ਉਹਨੂੰ ਅਸੀਂ ਇੱਦਾਂ ਹੀ ਸਿੱਧਾ ਬੁਣ ਲੈਣਾ। ਉਹ ਮੈਂ ਤੁਹਾਨੂੰ ਲਾਸਟ 'ਚ ਫੇਰ ਦੱਸਦੀ ਹਾਂ। ਤਾਂ ਹੀ ਪੂਰੀ ਰੋ ਪਾਈ ਮੈਂ। ਆ ਦੇਖੋ ਇੱਕ, ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜਾਂ ਚੋਂ ਪੰਜ ਕੁੰਡੇ ਬਣਾਉਣ ਤੋਂ ਬਾਅਦ ਅਸੀਂ ਜਿਹੜਾ ਲਾਸਟ ਵਾਲਾ ਇੱਕ ਕੁੰਡਾ ਇਹਨੂੰ ਅਸੀਂ ਇੱਦਾਂ ਹੀ ਆ ਦੇਖੋ ਸਿੱਧਾ ਹੀ ਬੁਣ ਲੈਣਾ ਬਲ ਉਤਾਰ ਕੇ। ਹੁਣ ਆ ਗਏ ਅਸੀਂ ਪੈਟਰਨ ਦੀ ਥਰਡ ਰੋ, ਜਿਹੜੀ ਕਿ ਅਸੀਂ ਪੂਰੀ ਦੀ ਪੂਰੀ ਪੁੱਠੀ ਬੁਣ ਲੈਣੀ ਹੈ। ਪੈਟਰਨ ਦੀ ਥਰਡ ਰੋ ਪੂਰੀ ਪੁੱਠੀ ਬੁਣ ਕੇ ਕੰਪਲੀਟ ਕਰ ਲੈਣੀ ਹੈ। ਕੁਛ ਵੀ ਨਹੀਂ ਕਰਨਾ ਤੇ ਪੈਟਰਨ ਦੀ ਥਰਡ ਰੋ ਮੈਂ ਪੂਰੀ ਦੀ ਪੂਰੀ ਪੁੱਠੀ ਬੁਣ ਲੈਣੀ ਹੈ। ਆ ਦੇਖੋ ਸਾਰੇ ਹੀ ਕੁੰਡੇ ਅਸੀਂ ਪੁੱਠੇ ਬੁਣ ਲੈਣੇ ਆ। ਦੇਖੋ ਇੱਦਾਂ ਹੀ ਅਸੀਂ ਪੂਰੀ ਰੋ ਪਾ ਲੈਣੀ ਹੈ। ਪੂਰੀ ਰੋ ਪਾ ਕੇ ਫਿਰ ਮਿਲਦੇ ਅਸੀਂ ਪੈਟਰਨ ਦੀ ਫੋਰਥ ਰੋ 'ਚ। ਹੁਣ ਆ ਗਏ ਅਸੀਂ ਪੈਟਰਨ ਦੀ ਫੋਰਥ ਰੋ, ਜਿਹੜੀ ਕਿ ਅਸੀਂ ਸਾਰੀ ਦੀ ਸਾਰੇ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਬਸ ਇਹੀ ਚਾਰ ਰੋ ਅਸੀਂ ਰਿਪੀਟ ਕਰੀ ਜਾਣੀ ਹੈ ਤੇ ਸਾਡਾ ਪੈਟਰਨ ਬਣ ਜਾਣਾ। ਫੋਰਥ ਰੋ 'ਚ ਅਸੀਂ ਕੁਝ ਵੀ ਨਹੀਂ ਕਰਨਾ, ਸਾਰੀ ਸਿੱਧੀ ਦੀ ਸਿੱਧੀ ਕੰਪਲੀਟ ਕਰ ਲੈਣੀ ਹੈ। ਚਾਰ ਰੋ 'ਚ ਸਾਡਾ ਇਹ ਪੈਟਰਨ ਬਣ ਕੇ ਕੰਪਲੀਟ ਹੋ ਗਿਆ। ਆਹ ਦੇਖੋ ਫਿਰ ਅਸੀਂ ਫਸਟ ਰੋ ਤੋਂ ਪੈਟਰਨ ਇਹੀ ਇੱਕ ਤੋਂ ਚਾਰ ਰੋ ਅਸੀਂ ਰਿਪੀਟ ਕਰੀ ਜਾਣੀਆਂ ਨੇ। ਹੁਣ ਸਾਡੀ ਰੋ ਦੋ 'ਚ ਅਸੀਂ ਪੈਟਰਨ ਪਾ ਰਹੇ ਹਾਂ, ਦੋ ਅਸੀਂ ਸਿੱਧੀਆਂ ਪੁੱਠੀਆਂ ਪਾ ਰਹੇ ਹਾਂ ਬਸ। ਪੁੱਠੀ ਰੋ ਪਾਉਣ ਦੇ ਨਾਲ ਹੀ ਸਾਡਾ ਇਹ ਪੈਟਰਨ ਬਣ ਕੇ, ਸੌਰੀ, ਸਿੱਧੀ ਰੋ ਪਾਉਣ ਦੇ ਨਾਲ ਹੀ ਸਾਡਾ ਇਹ ਪੈਟਰਨ ਬਣ ਕੇ ਕੰਪਲੀਟ ਹੋ ਗਿਆ, ਕਿਉਂਕਿ ਇਹ ਅਸੀਂ ਪੁੱਠੀ ਰੋ ਤੋਂ ਸ਼ੁਰੂ ਕੀਤਾ ਸੀ। ਪੁੱਠੀ ਰੋ ਤੋਂ ਲੈ ਕੇ ਸਿੱਧੀ ਰੋ ਤੱਕ ਸਾਡੀਆਂ ਚਾਰ ਰੋ ਪੂਰੀਆਂ ਹੋ ਗਈਆਂ ਤੇ ਚਾਰ ਰੋ ਪੂਰੀਆਂ ਹੋਣ ਦੇ ਨਾਲ ਹੀ ਸਾਡਾ ਵਧੀਆ ਜਿਹਾ ਇੱਕ ਅਲੱਗ ਜਿਹਾ ਤੇ ਸੌਖਾ ਜਿਹਾ ਪੈਟਰਨ ਬਣ ਕੇ ਹੋ ਗਿਆ ਪੂਰਾ। ਆ ਦੇਖੋ, ਆ ਸਾਡਾ ਚਾਰ ਰੋ ਦਾ ਪੈਟਰਨ ਆ ਦੇਖੋ। ਬਸ ਇਹੀ ਚਾਰ ਰੋ ਅਸੀਂ ਰਿਪੀਟ ਕਰੀ ਜਾਣੇ ਤੇ ਸਾਡਾ ਪੈਟਰਨ ਬਣ ਕੇ ਹੋ ਗਿਆ ਤਿਆਰ। ਫਿਰ ਬਣਾਓ ਵਾਲਾ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਕੱਲ ਫਿਰ ਇੱਕ ਨਈ ਵੀਡੀਓ ਦੇ ਨਾਲ, ਤਦ ਤੁਸੀਂ ਆਪਣਾ ਧਿਆਨ ਰੱਖੋ, ਖੁਸ਼ ਰਹੋ ਜੀ। Okay, bye bye, take care.